ਆਓ ਕੁਝ ਕੁ ਸਮਾਂ ਸਤਿਗੁਰ ਤਰਸ ਕਰਨ, ਸਤਿਗੁਰ ਬਖਸ਼ਿਸ਼ ਕਰਨ। ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਕੁ ਵਿਚਾਰਾਂ ਦੀ ਸਤਿਗੁਰ ਤਰਸ ਕਰਕੇ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚਾਖੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੁਰਤੀਆਂ ਲੈ ਜਾਓ ਜੀ। ਲਾਹੌਰ ਚੂਨਾ ਮੰਡੀ, ਲਾਹੌਰ ਚੂਨਾ ਮੰਡੀ ਸੋਢੀਆਂ ਦਾ ਪਰਿਵਾਰ ਰਹਿੰਦਾ ਹੈ। ਨਾਮ ਆਇਆ ਜੀ ਬਾਬਾ ਗੁਰਦਿਆਲ ਜੀ। ਇਹ ਬਾਬਾ ਗੁਰਦਿਆਲ ਜੀ ਪਰਮੇਸ਼ਰ ਦੀ ਭਗਤੀ ਕਰਨ ਵਾਲੇ ਨੇ, ਪਰਮੇਸ਼ਰ ਤੇ ਸ਼ਰਧਾ ਰੱਖਣ ਵਾਲੇ ਨੇ। ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦਾ ਹੈ, ਨਾਮ ਰੱਖਿਆ ਬਾਬਾ ਠਾਕੁਰ ਦਾਸ ਜੀ। ਇਹ ਬਾਬਾ ਠਾਕੁਰ ਦਾਸ ਜੀ ਜਦੋਂ ਜਵਾਨ ਹੁੰਦੇ ਨੇ, ਫਿਰ ਇਹਨਾਂ ਦਾ ਵਿਆਹ ਮਿਕਾਲਫ ਦੇ ਅਨੁਸਾਰ, ਜੋ ਮਿਕਾਲਫ ਲਿਖਦਾ ਹੈ ਉਹ ਕਹਿੰਦਾ ਬੀਬੀ ਕਰਮੋ ਜੀ ਦੇ ਨਾਲ ਇਹਨਾਂ ਦਾ ਵਿਆਹ ਹੋਇਆ। ਤੇ ਇਹ ਬੀਬੀ ਕਰਮੋ ਬੜਾ ਜਸ ਖੱਟਣ ਵਾਲੀ ਸੀ। ਇਸੇ ਬੀਬੀ ਨੂੰ ਫਿਰ ਲੋਕ ਸਤਿਕਾਰ ਦੇ ਨਾਲ ਬੀਬੀ ਜਸਵੰਤੀ ਜੀ ਕਿਹਾ ਕਰਦੇ ਸਨ। ਇਹ ਸ਼ੁਭ ਗੁਣਾਂ ਕਰਕੇ ਪਰਮੇਸ਼ਰ ਦਾ ਜਸ ਕਰਨ ਵਾਲੀ ਇਹ ਬੀਬੀ ਸੀ ਤੇ ਲੋਕ ਪਿਆਰ ਦੇ ਨਾਲ ਬੀਬੀ ਕਰਮੋ ਨੂੰ ਬੀਬੀ ਜਸਵੰਤੀ ਜੀ ਕਿਹਾ ਕਰਦੇ ਸਨ। ਸਤਸੰਗੀਓ, ਸੰਨ 1500 ਦੇ ਵਿੱਚ ਫਿਰ ਇਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਨਾਮ ਰੱਖਿਆ ਬਾਬਾ ਹਰਦਾਸ ਜੀ। ਇਹ ਬਾਬਾ ਹਰਦਾਸ ਜੀ ਵਾਕਈ ਹਰੀ ਦੇ ਦਾਸ ਸਨ, ਹਰੀ ਦੀ ਭਗਤੀ ਕਰਨ ਵਾਲੇ ਸਨ। ਜਦੋਂ ਬਾਬਾ ਹਰਦਾਸ ਜੀ ਜਵਾਨ ਹੁੰਦੇ ਨੇ, ਇਹਨਾਂ ਦਾ ਵਿਆਹ ਬੀਬੀ ਅਨੂਪੀ ਜੀ ਨਾਲ ਹੁੰਦਾ ਹੈ, ਜਿਨ੍ਹਾਂ ਨੂੰ ਅਸੀਂ ਅਦਬ ਸਤਿਕਾਰ ਨਾਲ ਮਾਤਾ ਦਇਆ ਕੌਰ ਜੀ ਆਖਦੇ ਹਾਂ। ਪ੍ਰਚਲਿਤ ਨਾਮ ਹੈ ਮਾਤਾ ਦਇਆ ਕੌਰ ਜੀ। ਸੁਭਾਅ ਵੀ ਦਇਆ ਵਾਲਾ ਸੀ। ਵਿਆਹ ਤੋਂ ਕੁਝ ਸਮੇਂ ਬਾਅਦ ਕਈ ਇਤਿਹਾਸਕਾਰ ਇੱਥੋਂ ਤੱਕ ਲਿਖਦੇ ਨੇ, ਲਗਭਗ 12 ਸਾਲ ਬਾਅਦ ਫਿਰ ਸਮਾਂ ਬਣਿਆ ਜਿਸ ਦਾਤੇ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ ਨਾ, ਉਹ ਦਾਤੇ ਦਾ ਧਰਤੀ ਤੇ ਆਉਂਦਾ।
ਸਤਸੰਗੀਓ, ਇਧਰੋਂ ਅੱਜ 1534 ਦੇ ਵਿੱਚ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਹੋਣਾ ਹੈ। ਇੱਕ ਕਮਰੇ ਦੇ ਅੰਦਰ ਮਾਤਾ ਦਇਆ ਕੌਰ ਜੀ ਨੇ ਤੇ ਦਾਈ ਨੂੰ ਸੁਨੇਹਾ ਭੇਜਿਆ ਗਿਆ। ਹੁਣ ਦਾਈ ਆਉਂਦੀ ਹੈ, ਉਸ ਕਮਰੇ ਦੇ ਅੰਦਰ ਜਾਂਦੀ ਹੈ ਜਿਸ ਕਮਰੇ ਦੇ ਅੰਦਰ ਮਾਤਾ ਦਇਆ ਕੌਰ ਜੀ ਨੇ। ਬਾਹਰ ਬਾਬਾ ਹਰਦਾਸ ਜੀ ਖਲੋਤੇ ਨੇ, ਕੁਝ ਹੋਰ ਸੋਢੀਆਂ ਦੇ ਪਰਿਵਾਰ ਬਾਹਰ ਖਲੋਤੇ ਨੇ। ਕੁਝ ਕੁ ਸਮੇਂ ਬਾਅਦ ਫਿਰ ਦਾਈ ਬਾਹਰ ਆਉਂਦੀ ਹੈ, ਆ ਕੇ ਹੱਥ ਜੋੜ ਕੇ ਆਖਣ ਲੱਗੀ, ਬਾਬਾ ਹਰਦਾਸ ਜੀ, ਬਾਬਾ ਹਰਦਾਸ ਜੀ, ਵਧਾਈ ਹੋਵੇ, ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਹੋਇਆ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਰੀ ਸੰਗਤ ਨੂੰ ਗੁਰੂ ਰਾਮਦਾਸ ਪਿਤਾ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ,
ਵਧਾਈਆਂ,
ਵਧਾਈਆਂ ਜੀ। ਆਹਾ। ਸਤਸੰਗੀਓ, ਪਹਿਲੇ ਪੁੱਤਰ ਹੋਣ ਕਰਕੇ ਨਾਮ ਰੱਖਿਆ ਜੇਠਾ ਇਹਨਾਂ ਦਾ। ਗੁਰੂ ਰਾਮਦਾਸ ਜੀ ਛੋਟੀ ਉਮਰ ਹੈ, ਮਾਤਾ ਜੀ ਅਕਾਲ ਚਲਾਣਾ ਕਰ ਗਏ। 7 ਸਾਲ ਦੀ ਉਮਰ ਹੈ, ਪਿਤਾ ਜੀ ਵੀ ਅਕਾਲ ਚਲਾਣਾ ਕਰ ਗਏ। ਇਧਰੋਂ ਬਾਸਰਕੇ ਤੋਂ ਨਾਨੀ ਨੂੰ ਪਤਾ ਚੱਲਦਾ ਹੈ, ਨਾਨੀ ਜੀ ਲਾਹੌਰ ਚੂਨਾ ਮੰਡੀ ਪਹੁੰਚਦੇ ਨੇ। ਹੁਣ ਸੋਢੀਆਂ ਦੇ ਜੋ ਪਰਿਵਾਰ ਨੇ, ਰਿਸ਼ਤੇਦਾਰ ਨੇ, ਉਹਨਾਂ ਨੇ ਚਿਖਾ ਚਿਣੀ। ਅੱਜ ਗੁਰਮੁਖੋ 7 ਸਾਲ ਦੀ ਉਮਰ ਦੇ ਵਿੱਚ ਧੰਨ ਗੁਰੂ ਰਾਮਦਾਸ ਪਿਤਾ ਜੀ, ਦੁਨਿਆਵੀ ਉਮਰ 7 ਸਾਲ ਹੈ, ਚਿਣੀ ਹੋਈ ਪਿਤਾ ਦੀ ਚਿਖਾ ਨੂੰ ਆਪਣੇ ਹੱਥਾਂ ਦੇ ਨਾਲ ਅੱਗ ਦਾ ਲਾਂਬੂ ਲਾਉਂਦੇ ਨੇ। ਸ਼ਾਮ ਨੂੰ ਘਰ ਵਾਪਸ ਆਉਂਦੇ ਨੇ। ਹੁਣ ਸਾਰੇ ਆਪੋ ਆਪਣੇ ਘਰਾਂ ਚਲੇ ਜਾਂਦੇ ਨੇ, ਕੇਵਲ ਤੇ ਕੇਵਲ ਨਾਨੀ ਦੋਹਤਾ ਦੋਨੋਂ ਘਰ 'ਚ ਬੈਠੇ ਨੇ। ਨਾਨੀ ਆਪਣੇ ਦੋਹਤੇ ਨੂੰ ਗਲ ਦੇ ਨਾਲ ਲਾਉਂਦੀ ਹੈ, ਦਿਲਾਸਾ ਦਿੰਦੀ ਹੈ। ਹੁਣ ਲਾਹੌਰ ਦੇ ਵਿੱਚ ਇਹ ਚਰਚਾ ਹੋਣੀ ਸ਼ੁਰੂ ਹੋ ਗਈ ਵੀ ਜੇਠਾ ਅੱਜ ਅਨਾਥ ਹੋ ਗਿਆ, ਜੇਠਾ ਅੱਜ ਯਤੀਮ ਹੋ ਗਿਆ। ਪਰ ਉਹ ਕਿਆ ਜਾਣਨ, ਕਿਆ ਜਾਣਨ, ਉਹ ਭੋਲਿਓ ਜਿਹਨੂੰ ਤੁਸੀਂ ਕਹਿੰਦੇ ਹੋ ਨਾ ਜੇਠਾ ਅੱਜ ਅਨਾਥ ਹੋ ਗਿਆ, ਜੇਠਾ ਅੱਜ ਯਤੀਮ ਹੋ ਗਿਆ, ਸਮਾਂ ਆਵੇਗਾ ਲੱਖਾਂ ਹੀ ਅਨਾਥ, ਲੱਖਾਂ ਯਤੀਮ ਇਹਦੇ ਦਰ ਤੇ ਜਾ ਕੇ ਇਹਦੇ ਕੋਲੋਂ ਝੋਲੀਆਂ ਭਰਵਾਇਆ ਕਰਨਗੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਜ ਵੇਖੋ ਗੁਰਮੁਖੋ, ਲੱਖਾਂ ਅਨਾਥ, ਲੱਖਾਂ ਯਤੀਮ ਗੁਰੂ ਰਾਮਦਾਸ ਪਿਤਾ ਦੀ ਸ਼ਰਨ ਵਿੱਚ ਜਾ ਕੇ ਝੋਲੀਆਂ ਭਰਵਾਉਂਦੇ ਨੇ।
ਇੱਧਰੋਂ ਉੱਥੇ ਫਿਰ ਨਾਨੀ ਨੇ ਘੁੰਗਣੀਆਂ ਬਣਾ ਦੇਣੀਆਂ ਤੇ ਗੁਰੂ ਰਾਮਦਾਸ ਪਿਤਾ ਜੀ ਨੇ ਬਚਪਨ ਦੀ ਉਮਰ 'ਚ ਘੁੰਗਣੀਆਂ ਵੇਚਣੀਆਂ। ਸਰੀਕੇ ਵਾਲੇ ਈਰਖਾ ਕਰਦੇ ਨੇ, ਨਾਨੀ ਜਾਣਿਆ ਹੁਣ ਗੱਲ ਨਹੀਂ ਬਣਨੀ ਇੱਥੇ। ਇੱਕ ਦਿਨ ਘਰ ਨੂੰ ਤਾਲਾ ਲਾਇਆ, ਆਪਣੇ ਦੋਹਤੇ ਨੂੰ ਉਂਗਲ ਤੋਂ ਫੜਿਆ, ਇੱਥੇ ਬਾਸਟ ਕੇ ਗਿਲਾਂ ਵਿਖੇ ਆ ਗਏ ਗੁਰਮੁਖੋ। ਇੱਧਰ ਆ ਗਏ। ਇੱਧਰੋਂ ਗੁਰੂ ਅਮਰਦਾਸ ਜੀ ਦਾ ਇਹ ਨਗਰ ਹੈ। ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਪਿਤਾ ਦੀ ਸੇਵਾ 'ਚ ਪਹੁੰਚ ਚੁੱਕੇ ਨੇ। ਸਮਾਂ ਆਇਆ, ਗੁਰੂ ਅਮਰਦਾਸ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ। ਆਪਣੇ ਪਰਿਵਾਰ ਨੂੰ ਵੀ ਗੋਇੰਦਵਾਲ ਸਾਹਿਬ ਬੁਲਾ ਲਿਆ। ਇਧਰੋਂ ਸਤਿਗੁਰ ਦੇ ਨਾਨੀ ਜੀ ਸਤਿਗੁਰੂ ਜੀ ਗੋਇੰਦਵਾਲ ਸਾਹਿਬ ਚਲੇ ਗਏ। ਹੁਣ ਉੱਥੇ ਘੁੰਗਣੀਆਂ ਵੇਚਦੇ ਨੇ ਮੇਰੇ ਸਤਿਗੁਰੂ ਜੀ, ਨਾਲ ਨਾਲ ਗੁਰੂ ਘਰ ਸੇਵਾ ਕਰਦੇ ਨੇ। ਹੁਣ ਨਾਨੀ ਉਮਰ ਵਡੇਰੀ ਹੋ ਗਈ। ਇੱਕ ਦਿਨ ਨਾਨੀ ਦੇ ਮਨ 'ਚ ਪਤਾ ਨਹੀਂ ਕੀ ਆਇਆ, ਅੱਜ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਨਾਨੀ ਗਈ, ਦੋਵੇਂ ਹੱਥ ਜੋੜ ਲਏ ਨਾਨੀ ਨੇ। ਆਖਣ ਲੱਗੀ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਧੰਨ ਗੁਰੂ ਅਮਰਦਾਸ ਜੀ, ਤੁਹਾਡੇ ਉੱਪਰ ਗੁਰੂ ਅੰਗਦ ਦੇਵ ਪਿਤਾ ਨੇ ਬੜੀਆਂ ਰਹਿਮਤਾਂ ਕੀਤੀਆਂ ਨੇ, ਬੜੀਆਂ ਹੀ ਬਖਸ਼ਿਸ਼ਾਂ ਕੀਤੀਆਂ ਨੇ। ਸਤਿਗੁਰੂ ਗੁਰੂ ਅੰਗਦ ਦੇਵ ਪਿਤਾ ਜੀ ਨੇ ਤੁਹਾਨੂੰ ਇਹ ਵਰ ਦਿੱਤੇ ਨੇ, ਤੁਸੀਂ ਨਿਮਾਣਿਆਂ ਦੇ ਮਾਣ ਹੋ, ਤੁਸੀਂ ਨਿਤਾਣਿਆਂ ਦੇ ਤਾਣ ਹੋ, ਤੁਸੀਂ ਨਿਓਟਿਆਂ ਦੀ ਓਟ ਹੋ, ਤੁਸੀਂ ਨਿਆਸਰਿਆਂ ਦੇ ਆਸਰੇ ਹੋ। ਧੰਨ ਗੁਰੂ ਅਮਰਦਾਸ ਜੀ, ਕਿਰਪਾ ਕਰੋ, ਕਿਰਪਾ ਕਰੋ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਹੁਣ ਗੁਰੂ ਅਮਰਦਾਸ ਜੀ ਕਦੀ ਨਾਨੀ ਵੱਲ ਵੇਖਦੇ ਨੇ ਤੇ ਕਦੀ ਦੋਹਤੇ ਵੱਲ, ਭਾਵ ਗੁਰੂ ਰਾਮਦਾਸ ਜੀ ਵੱਲ ਵੇਖਦੇ ਨੇ, ਬਚਪਨ ਦੀ ਉਮਰ ਦੇ। ਤੇ ਗੁਰੂ ਅਮਰਦਾਸ ਜੀ ਆਖਣ ਲੱਗੇ, ਮਾਈ ਕੀ ਕਹਿਨੀ ਆ? ਹੇ ਗਰੀਬ ਨਵਾਜ਼ ਸਤਿਗੁਰੂ ਜੀ, ਮੇਰੀ ਉਮਰ ਵਡੇਰੀ ਹੋ ਗਈ ਹੈ, ਪਤਾ ਨਹੀਂ ਕਿਹੜੇ ਵੇਲੇ ਸੁਨੇਹਾ ਆ ਜਾਣਾ ਹੈ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਤੇ ਉਸ ਵੇਲੇ ਗੁਰੂ ਅਮਰਦਾਸ ਜੀ ਆਖਣ ਲੱਗੇ, ਮਾਈ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ। ਹੇ ਮਾਈ, ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ, ਇਹਦੇ ਦਰ ਤੇ ਆ ਕੇ ਵੱਡੇ ਵੱਡੇ ਚਿੰਤਾਵਾਂ ਵਾਲਿਆਂ ਦੇ ਭਵਿੱਖ ਸਵਾਰੇ ਜਾਇਆ ਕਰਨਗੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮਾਈ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ। ਸਤਸੰਗੀਓ, ਇੱਧਰੋਂ ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਦੀ ਸੇਵਾ ਦੇ ਵਿੱਚ ਸਮਾਂ ਆਇਆ, ਗੁਰੂ ਅਮਰਦਾਸ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਦੇ ਨਾਲ ਗੁਰੂ ਰਾਮਦਾਸ ਜੀ ਦਾ ਵਿਆਹ ਕਰਵਾ ਦਿੱਤਾ, ਭਾਵ ਆਨੰਦ ਕਾਰਜ ਕਰਵਾ ਦਿੱਤਾ। ਸਮਾਂ ਬੀਤਦਾ ਜਾ ਰਿਹਾ ਹੈ। ਲਗਭਗ 2 ਦਹਾਕਿਆਂ ਤੋਂ ਵੱਧ ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਦੇ ਚਰਨਾਂ 'ਚ ਰਹਿ ਕੇ ਸੇਵਾ ਕੀਤੀ, ਬੜੀਆਂ ਸੇਵਾਵਾਂ ਨਿਭਾਈਆਂ। ਅੱਜ ਉਹ ਸਮਾਂ ਗੁਰਮੁਖੋ ਆ ਗਿਆ। ਅੱਜ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਕੋਲ ਬੁਲਾਇਆ, ਬਾਬਾ ਬੁੱਢਾ ਸਾਹਿਬ ਨੂੰ ਕੋਲ ਬੁਲਾਇਆ, ਹੋਰ ਆਪਣੇ ਪਰਿਵਾਰ ਵਾਲਿਆਂ ਨੂੰ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਕੋਲ ਬੁਲਾਇਆ, ਗੁਰਸਿੱਖਾਂ ਨੂੰ, ਸੰਗਤਾਂ ਨੂੰ ਕੋਲ ਬੁਲਾਇਆ। ਤਾਂ ਕੀ ਕੀਤਾ ਗੁਰਮੁਖੋ? ਫਿਰ ਗੁਰੂ ਅਮਰਦਾਸ ਪਿਤਾ ਜੀ ਨੇ ਅੱਜ ਗੁਰੂ ਰਾਮਦਾਸ ਜੀ ਨੂੰ ਆਪਣੇ ਸਿੰਘਾਸਨ ਤੇ ਬਿਠਾ ਦਿੱਤਾ। ਅੱਜ ਆਪਣੇ ਸਿੰਘਾਸਨ ਤੇ ਬਿਠਾ ਦਿੱਤਾ। ਬਾਬਾ ਬੁੱਢਾ ਸਾਹਿਬ ਨੂੰ ਇਸ਼ਾਰਾ ਕੀਤਾ, ਬਾਬਾ ਬੁੱਢਾ ਸਾਹਿਬ ਜੀ, ਅੱਜ ਤੋਂ ਬਾਅਦ ਗੁਰੂ ਰਾਮਦਾਸ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਹੋਣਗੇ। ਫਿਰ ਬਾਬਾ ਬੁੱਢਾ ਸਾਹਿਬ ਨੇ ਗੁਰਗੱਦੀ ਦੀ ਰਸਮ ਸਾਰੀ ਆਪ ਨਿਭਾਈ। ਪਹਿਲਾਂ ਗੁਰੂ ਅਮਰਦਾਸ ਜੀ ਨੇ ਪਰਿਕਰਮਾ ਕਰਕੇ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕਿਆ, ਫਿਰ ਬਾਬਾ ਬੁੱਢਾ ਸਾਹਿਬ ਨੇ ਮੱਥਾ ਟੇਕਿਆ, ਫਿਰ ਸਿੱਖ ਸੰਗਤਾਂ ਨੇ ਹੋਰਨਾਂ ਨੇ ਮੱਥਾ ਗੁਰੂ ਰਾਮਦਾਸ ਜੀ ਨੂੰ ਟੇਕਿਆ। ਸਤਸੰਗੀਓ, ਅੱਜ ਸਾਰਾ ਸੰਸਾਰ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰ ਰਿਹਾ ਹੈ। ਬਾਬਾ ਸੁੰਦਰ ਜੀ ਕਹਿੰਦੇ, ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਈ ਜੀਓ। ਇੱਕ ਉਹ ਸਮਾਂ ਹੈ ਗੁਰਮੁਖੋ, ਲੋਕ ਕਹਿੰਦੇ ਸਨ ਜੇਠਾ ਅੱਜ ਅਨਾਥ ਹੋ ਗਿਆ, ਜੇਠਾ ਅੱਜ ਯਤੀਮ ਹੋ ਗਿਆ, ਪਰ ਅੱਜ ਗੁਰੂ ਰਾਮਦਾਸ ਨੂੰ ਸਾਰਾ ਸੰਸਾਰ ਹੀ ਨਮਸਕਾਰ ਕਰ ਰਿਹਾ ਹੈ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ, ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਂਵ ਰਖਾਈ। ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਇੱਕ ਜਿਹੀ ਕਛ ਕਹੀ ਨ ਜਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਬੋਲੋ, ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ
ਮਿਲੀ ਬੜਾਈ। ਮਿਲੀ ਬੜਾਈ।
ਸਾਰਾ ਸੰਸਾਰ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰਕੇ ਗੁਰੂ ਰਾਮਦਾਸ ਕੋਲੋਂ ਖੁਸ਼ੀਆਂ ਲੈ ਰਿਹਾ ਹੈ। ਇਧਰੋਂ ਦੂਰੋਂ ਦੂਰੋਂ ਸੰਗਤਾਂ ਸਤਿਗੁਰ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ। ਸਤਿਗੁਰੂ ਸਿੰਘਾਸਨ ਤੇ ਬੈਠੇ ਨੇ, ਪਰ ਸਤਿਗੁਰੂ ਨੇ ਆਪਣਾ ਉਹ ਸਮਾਂ ਗੁਰਮੁਖੋ ਯਾਦ ਹੈ ਕੀ ਕਹਿੰਦੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾਬਿਤ ਤੁਮ ਹਰ ਜਾਨੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰੂ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਚੁਕੇ ਸਭ ਸੋਗ ਸੰਤਾਪੇ।
ਵੇਖੋ ਗੁਰਮੁਖੋ ਸਿੰਘਾਸਨ ਤੇ ਬੈਠੇ ਨੇ, ਕੀ ਕਹਿੰਦੇ? ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਹੇ ਗੁਰੂ ਰਾਮਦਾਸ ਪਿਤਾ ਜੀ, ਤੁਹਾਥੋਂ ਸਦਕੇ ਜਾਈਏ, ਤੁਹਾਥੋਂ ਅਸ਼ਕੇ ਜਾਈਏ। ਜੇ ਇੱਕ ਮਾਈ ਆਉਂਦੀ ਹੈ ਸਤਿਗੁਰ ਦੀ ਸ਼ਰਨ ਵਿੱਚ, ਬੜੀ ਕੀਮਤੀ ਮਾਲਾ ਗੁਰੂ ਰਾਮਦਾਸ ਨੂੰ ਭੇਟਾ ਕਰਦੀ ਹੈ ਉਹ ਮਾਈ। ਤੇ ਗੁਰੂ ਰਾਮਦਾਸ ਜੀ ਪਤਾ ਕੀ ਕਰਦੇ ਨੇ? ਇੱਕ ਲੋੜਵੰਦ ਨੂੰ ਕੋਲ ਬੁਲਾਉਂਦੇ ਨੇ ਤੇ ਉਹ ਮਾਲਾ ਨਾ, ਕੀਮਤੀ ਮਾਲਾ, ਉਹ ਲੋੜਵੰਦ ਨੂੰ ਦੇ ਦਿੰਦੇ ਨੇ। ਉਹ ਮਾਈ ਆਖਣ ਲੱਗੀ, ਸਤਿਗੁਰੂ ਮੈਂ ਕਿੱਡੀ ਸ਼ਰਧਾ ਭਾਵਨਾ ਦੇ ਨਾਲ ਕਿੱਡੀ ਕੀਮਤੀ ਮਾਲਾ ਤੁਹਾਡੇ ਚਰਨਾਂ ਵਿੱਚ ਲੈ ਕੇ ਆਈ ਸਾਂ, ਤੁਸੀਂ ਕੀ ਕੀਤਾ? ਇਹ ਮਾਲਾ ਇੱਕ ਗਰੀਬ ਨੂੰ ਦੇ ਦਿੱਤੀ। ਉਸ ਵੇਲੇ ਗੁਰੂ ਰਾਮਦਾਸ ਜੀ ਪਤਾ ਕੀ ਕਹਿੰਦੇ? ਕਹਿੰਦੇ ਮਾਈ, ਇਹ ਮਾਲਾ ਦੀ ਇਸ ਗਰੀਬ ਨੂੰ ਲੋੜ ਹੈ, ਕਿਉਂ ਇਹ ਲੋੜਵੰਦ ਹੈ। ਜਿੱਥੇ ਲੋੜ ਹੋਵੇ ਨਾ, ਉੱਥੇ ਦਸਵੰਧ ਦਿੱਤਾ ਜਾਵੇ ਤਾਂ ਪਰਮੇਸ਼ਰ ਦੀਆਂ ਖੁਸ਼ੀਆਂ ਮਿਲਦੀਆਂ ਨੇ। ਤੇ ਗੁਰੂ ਰਾਮਦਾਸ ਪਿਤਾ ਜੀ ਨੇ ਸੰਸਾਰ ਦੇ ਲੋਕਾਂ ਨੂੰ ਸਹਿਜੇ ਸਮਝਾਤਾ ਹੈ, ਭਲਿਓ ਸੰਸਾਰ ਦੇ ਲੋਕੋ, ਜੇ ਦਸਵੰਧ ਦੇਣਾ ਹੈ ਨਾ, ਜਿੱਥੇ ਲੋੜ ਹੈ ਉੱਥੇ ਆਪਣਾ ਦਸਵੰਧ ਦਿਓ, ਪਰਮੇਸ਼ਰ ਕੋਲੋਂ ਫਿਰ ਖੁਸ਼ੀਆਂ ਮੰਗਣ ਦੀ ਲੋੜ ਨਹੀਂ ਪੈਂਦੀ, ਖੁਸ਼ੀਆਂ ਆਪਣੇ ਆਪ ਝੋਲੀ 'ਚ ਪੈ ਜਾਂਦੀਆਂ ਨੇ। ਜਿੱਥੇ ਲੋੜ ਹੈ ਉੱਥੇ ਦਸਵੰਧ ਦਿਓ। ਜੇ ਸੱਭਰਵਾਲ ਨਗਰ ਤੋਂ ਸੰਗਤਾਂ ਆਉਂਦੀਆਂ ਨੇ ਸਤਿਗੁਰ ਦੇ ਦਰਸ਼ਨਾਂ ਵਾਸਤੇ, ਇਹ ਨਗਰ ਦੇ ਮੁਖੀ ਸਿੱਖ ਹੁੰਦੇ ਨੇ ਤੇ ਇਹਨਾਂ ਦੇ ਵਿੱਚ ਭਾਈ ਤੀਰਥਾ ਉਹ ਵੀ ਸਤਿਗੁਰ ਦੇ ਦਰਸ਼ਨਾਂ ਵਾਸਤੇ ਆਉਂਦਾ ਹੈ। ਸੰਗਤਾਂ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੀਆਂ ਨੇ, ਸੰਗਤ ਬੈਠ ਜਾਂਦੀਆਂ ਨੇ। ਦੀਵਾਨ ਦੀ ਸਮਾਪਤੀ ਹੁੰਦੀ ਹੈ। ਭਾਈ ਤੀਰਥਾ ਜੀ ਗਲ 'ਚ ਪੱਲਾ ਪਾ ਕੇ ਦੋਵੇਂ ਹੱਥ ਜੋੜ ਕੇ ਸਤਿਗੁਰ ਦੀ ਸ਼ਰਨ ਵਿੱਚ ਆ ਜਾਂਦੇ ਨੇ। ਹੇ ਗੁਰੂ ਰਾਮਦਾਸ ਪਿਤਾ ਜੀ, ਮੈਂ ਤੁਹਾਡੇ ਚਰਨਾਂ 'ਚ ਅੱਜ ਬੜੀ ਜ਼ਰੂਰੀ ਇੱਕ ਬੇਨਤੀ ਕਰਨ ਵਾਸਤੇ ਆਇਆ, ਕਿਰਪਾ ਕਰਿਓ, ਬਖਸ਼ਿਸ਼ ਕਰਿਓ, ਮੈਨੂੰ ਸਮਤ ਬਖਸ਼ਿਓ। ਤੇ ਉਸ ਵੇਲੇ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਭਾਈ ਕੀ ਕਹਿਣਾ ਚਾਹੁੰਦਾ? ਖੁੱਲ੍ਹ ਕੇ ਆਖ। ਸਤਿਗੁਰੂ ਮੇਰੇ ਗਰੀਬ ਦੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਕਿਰਪਾ ਕਰੋ ਮੇਰੇ ਤੇ, ਕਿਰਪਾ ਕਰੋ, ਮੈਨੂੰ ਇਹ ਦੱਸਣਾ ਕਰੋ ਕਿ ਇਹ ਚਿੱਤ ਚੈਨ ਵਿੱਚ ਕਿਵੇਂ ਹੋਵੇ, ਇਹ ਚਿੱਤ ਚੈਨ ਵਿੱਚ ਕਿਵੇਂ ਹੋਵੇ। ਤੇ ਉਸ ਵੇਲੇ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਉਹ ਭਾਈ ਤੀਰਥਿਆ, ਜੇ ਚਾਹੁੰਨਾ ਚਿੱਤ ਚੈਨ ਵਿੱਚ ਹੋ ਜਾਵੇ, ਫਿਰ ਇੱਧਰ ਉੱਧਰ ਦੇ ਭਟਕਣਾ ਛੱਡ ਕੇ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਉਪਾਸਨਾ ਕਰਨੀ ਪਵੇਗੀ।
ਇੱਕ ਦੇ ਗੁਣ ਗਾਉਣੇ ਪੈਣਗੇ, ਭਾਵੇਂ ਸੁੱਖ ਹੋਵੇ ਭਾਵੇਂ ਦੁੱਖ ਹੋਵੇ, ਫਿਰ ਇੱਕ ਨੂੰ ਯਾਦ ਕਰਨਾ ਪਵੇਗਾ। ਇੱਕ ਦੇ ਗੁਣ ਗਾਉਣੇ ਪੈਣਗੇ, ਫਿਰ ਤੇਰਾ ਚਿੱਤ ਚੈਨ ਵਿੱਚ ਹੋਵੇਗਾ, ਭਾਵ ਫਿਰ ਤੇਰੇ ਅੰਦਰ ਆਨੰਦ ਖੇੜਾ ਆਵੇਗਾ। ਸਤਿਗੁਰੂ ਇੱਕ ਦੇ ਗੁਣ ਗਾਉਣੇ ਪੈਣਗੇ। ਹਾਂ ਭਾਈ ਤੀਰਥਿਆ, ਕਿਉਂ ਬਾਣੀ ਵੀ ਇੱਕ ਤੋਂ ਸ਼ੁਰੂ ਹੁੰਦੀ ਹੈ। ਪੜ੍ਹਦੇ ਨਾ, ਇੱਕ ਓੰਕਾਰ, ਬੋਲੋ ਇੱਕ ਓੰਕਾਰ, ਇੱਕ ਤੋਂ ਹੀ ਬਾਣੀ ਸ਼ੁਰੂ ਹੁੰਦੀ ਹੈ। ਇੱਕ ਦੇ ਨਾਲ ਹੀ ਗੁਰੂ ਨਾਨਕ ਜੀ ਨੇ ਸੰਸਾਰ ਦੇ ਲੋਕਾਂ ਨੂੰ ਜੋੜਿਆ ਹੈ। ਜਾਨਾ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਪੜ੍ਹਦੇ ਹੋ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ। ਇੱਕ ਦਾਤਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਟੂਟ ਨਾ ਆਵਹੀ ਅਗਣਤ ਭਰੇ ਭੰਡਾਰ। ਇੱਕ ਦੀ ਗੱਲ ਹੋਈ, ਏਕ ਪਿਤਾ ਏਕਸ ਕੇ ਹਮ ਬਾਰਿਕ। ਫਿਰ ਇੱਕ ਦੀ ਗੱਲ। ਹੁਣੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕੀਤਾ, ਇਹ 'ਚ ਵੀ ਪੜ੍ਹੇ ਹੈ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਇੱਕ ਦੀ ਉਪਾਸਨਾ ਕਰਨੀ ਪਵੇਗੀ। ਆਓ ਮੇਰਾ ਗੁਰਮੁਖ ਦਿਲ ਹੈ, ਮਨ ਦੀ ਭਾਵਨਾ ਹੈ, ਗੁਰੂ ਰਾਮਦਾਸ ਦੇ ਪਿਆਰ ਦੇ ਵਿੱਚ ਜੋ ਗੁਰੂ ਰਾਮਦਾਸ ਜੀ ਭਾਈ ਤੀਰਥੇ ਨੂੰ ਸਮੱਤ ਦੇ ਰਹੇ ਨੇ, ਇਹ ਕੇਵਲ ਤੇ ਕੇਵਲ ਗੁਰੂ ਰਾਮਦਾਸ ਪਿਤਾ ਜੀ ਨੇ ਭਾਈ ਤੀਰਥੇ ਨੂੰ ਇਹ ਸਮੱਤ ਨਹੀਂ ਦਿੱਤੀ, ਸਮੁੱਚੇ ਸੰਸਾਰ ਦੀ ਝੋਲੀ 'ਚ ਸਿੱਖਿਆ ਪਾ ਦਿੱਤੀ, ਇਹ ਸੋਝੀ ਪਾ ਦਿੱਤੀ। ਆਓ ਪਿਆਰ ਤੇ ਇਹ ਪੰਕਤੀ ਪੜ੍ਹੀਏ ਜੀ। ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ,
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਗੁਰੂ ਰਾਮਦਾਸ ਜੀ ਕਹਿੰਦੇ ਉਹ ਭਾਈ ਫਿਰ ਇੱਕ ਦੀ ਉਪਾਸਨਾ ਕਰਨੀ ਪਵੇਗੀ, ਫਿਰ ਚਿੱਤ ਚੈਨ ਵਿੱਚ ਹੋਵੇਗਾ, ਨਹੀਂ ਤੇ ਇਹ ਖੰਡਾਓ ਵਿੱਚ ਤੁਰਿਆ ਫਿਰਦਾ ਹੈ ਜੇ ਥਾਂ ਥਾਂ ਤੇ ਭਟਕਾਂਗੇ। ਸਤਸੰਗੀਓ, ਗੁਰੂ ਰਾਮਦਾਸ ਜੀ ਆਖਣਗੇ ਭਾਈ ਤੀਰਥਿਆ, ਹਮੇਸ਼ਾ ਸੱਚ ਦਾ ਵਿਹਾਰ ਕਰਨਾ ਹੈ, ਮੁਖ ਤੋਂ ਵੀ ਸੱਚ ਬੋਲਣਾ ਹੈ, ਹਿਰਦਿਓਂ ਵੀ ਸੱਚਿਆਰ ਰਹਿਣਾ ਹੈ। ਮੁਖ ਤੋਂ ਵੀ ਸੱਚ ਬੋਲਣਾ ਹੈ, ਹਿਰਦਿਓਂ ਵੀ ਸੱਚਿਆਰ ਰਹਿਣਾ ਹੈ ਤੇ ਸੱਚ ਦਾ ਹੀ ਵਿਹਾਰ ਕਰਨਾ ਹੈ। ਸੱਚ ਤੇ ਪਾਈਏ ਸਾਚ ਬਸੇਰਾ, ਇਹਦੇ ਨਾਲ ਫਿਰ ਸੱਚ ਵਿੱਚ ਤੂੰ ਅਭੇਦ ਹੋ ਜਾਵੇਂਗਾ, ਸੱਚ ਨਾਲ ਤੇਰਾ ਮਿਲਾਪ ਹੋ ਜਾਵੇਗਾ। ਜਦੋਂ ਹਿਰਦੈ ਤੂੰ ਸੱਚਾ ਹੋ ਜਾਵੇਂਗਾ, ਹਿਰਦਿਓਂ ਸੱਚਿਆਰ ਹੋ ਜਾਵੇਂਗਾ। ਤੇ ਸਤਿਗੁਰੂ ਕਹਿੰਦੇ ਨਾਮ ਦਾ ਅਭਿਆਸ ਕਰਨਾ ਹੈ, ਨਾਲ ਨਾਲ ਨਾਮ ਦਾ ਅਭਿਆਸ ਕਰਨਾ ਹੈ, ਸੱਚੀ ਸੁੱਚੀ ਕਿਰਤ ਕਰਨੀ ਹੈ, ਵਿਹਾਰ ਆਪਣਾ ਸ਼ੁੱਧ ਰੱਖਣਾ ਹੈ, ਹਿਰਦਿਓਂ ਸੱਚਿਆਰ ਰਹਿਣਾ ਹੈ, ਵਿਹਾਰ ਵੀ ਸੱਚ ਦਾ ਕਰਨਾ ਹੈ, ਮੁਖ ਤੋਂ ਵੀ ਸੱਚ ਬੋਲਣਾ ਹੈ। ਇੱਕ ਗੱਲ ਯਾਦ ਰੱਖੀ ਭਾਈ ਤੀਰਥਿਆ, ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਜਿੱਥੇ ਨਾਮ ਦਾ ਅਭਿਆਸ ਕਰਨਾ ਹੈ, ਉੱਥੇ ਇੱਕ ਬੋਲ ਤੇ ਇੱਕ ਤੋਲ ਰੱਖਣਾ ਹੈ। ਇਹ ਬੜੀ ਵੱਡੀ ਗੁਰੂ ਰਾਮਦਾਸ ਪਿਤਾ ਨੇ ਗੱਲ ਆਖੀ। ਇਹ ਕੇਵਲ ਤੇ ਕੇਵਲ ਭਾਈ ਤੀਰਥਿਆ ਨੂੰ ਨਹੀਂ ਆਖੀ, ਸਮੁੱਚੇ ਸੰਸਾਰ ਦੇ ਲੋਕਾਂ ਦੀ ਝੋਲੀ 'ਚ ਇਹ ਸਮਤ ਸਤਿਗੁਰ ਨੇ ਪਾ ਦਿੱਤੀ, ਸੋਝੀ ਪਾ ਦਿੱਤੀ। ਉਹ ਭਾਈ ਤੀਰਥਿਆ, ਇੱਕ ਬੋਲ ਤੇ ਇੱਕ ਤੋਲ ਰੱਖਣਾ ਹੈ। ਹੁਣ ਭਾਈ ਤੀਰਥੇ ਨੇ ਗੁਰੂ ਰਾਮਦਾਸ ਦਾ ਬਚਨ ਕਮਾਇਆ, ਆਪਣੇ ਨਗਰ ਗਿਆ ਜੀ। ਹੁਣ ਅੰਮ੍ਰਿਤ ਵੇਲੇ ਜਾ ਕੇ ਨਾਮ ਜਪਦਾ ਹੈ। ਆਓ ਇੱਕ ਦੋ ਮਿੰਟ ਅਸੀਂ ਨਾਮ ਜਪੀਏ। ਗੁਰੂ ਰਾਮਦਾਸ ਦਾ ਪ੍ਰਕਾਸ਼ ਦਿਹਾੜਾ ਹੈ। ਜਿਹਨੇ ਇੱਥੇ ਬੈਠੇ ਹੋ, ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਪ੍ਰੇਮ ਦੇ ਨਾਲ ਆਪਣੇ ਭਲੇ ਵਾਸਤੇ, ਆਪਣੇ ਪਰਿਵਾਰ ਦੇ ਭਲੇ ਵਾਸਤੇ ਬੜਾ ਵੱਡਾ ਅੱਜ ਦਿਹਾੜਾ ਹੈ ਗੁਰਮੁਖੋ। ਜਿਨ੍ਹਾਂ ਦੇ ਘਰ ਗਰੀਬੀ ਹੈ, ਅੱਜ ਗੁਰੂ ਰਾਮਦਾਸ ਦੇ ਕੋਲੋਂ ਬਰਕਤਾਂ ਮੰਗੋ। ਜਿਨ੍ਹਾਂ ਦੇ ਅੰਦਰ ਕਲਪਨਾ ਹੈ, ਅੱਜ ਗੁਰੂ ਰਾਮਦਾਸ ਦੇ ਕੋਲੋਂ ਆਨੰਦ ਮੰਗੋ। ਜਿਨ੍ਹਾਂ ਦੇ ਘਰ ਬੂਟੇ ਨਹੀਂ ਲੱਗੇ, ਅੱਜ ਗੁਰੂ ਰਾਮਦਾਸ ਜੀ ਅੱਗੇ ਬੇਨਤੀ ਕਰੋ, ਸਤਿਗੁਰਾਂ 'ਚ ਬੂਟੇ ਲੱਗ ਜਾਣ।
ਜਿਨ੍ਹਾਂ ਕੋ ਅੰਮ੍ਰਿਤ ਵੇਲੇ ਨਹੀਂ ਜਾਗਿਆ ਜਾਂਦਾ, ਅੱਜ ਗੁਰੂ ਰਾਮਦਾਸ ਕੋਲੋਂ ਅੰਮ੍ਰਿਤ ਵੇਲਾ ਮੰਗੋ ਕਿ ਵੱਡਾ ਦਿਹਾੜਾ ਹੈ ਗੁਰਮੁਖੋ। ਜਹ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ, ਜੇ ਸਤਿਗੁਰ ਸਿਮਰੰਤ ਹਿਰਦੇ ਹਰ ਨਾਮ ਦਿਨੋਂ ਦਿਨ। ਜਿਨ੍ਹਾਂ ਨੂੰ ਅਜੇ ਤੱਕ ਨਾਮ ਦਾ ਰਸ ਨਹੀਂ ਆਇਆ, ਉਹ ਨਾਮ ਦਾ ਰਸ ਮੰਗੋ ਗੁਰੂ ਰਾਮਦਾਸ ਜੀ ਦੇ ਕੋਲੋਂ। ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੇ, ਜਿਨ੍ਹਾਂ ਦੇ ਅੰਦਰ ਕਲਪਨਾ ਕਲੇਸ਼ ਹੈ, ਉਹ ਗੁਰੂ ਰਾਮਦਾਸ ਅੱਗੇ ਬੇਨਤੀ ਕਰੋ, ਮਹਾਰਾਜ ਕਲਪਨਾ ਕਲੇਸ਼ ਦੂਰ ਕਰੋ, ਅੰਦਰ ਖੇੜਾ ਬਖਸ਼ੋ। ਜੈ ਸਤਿਗੁਰ ਸਿਮਰੰਤ ਰਿੱਧ ਸਿੱਧ ਨਾਮ ਨਿਧ ਪਾਵੇ, ਸੋਈ ਰਾਮਦਾਸ ਗੁਰ ਬਲ ਭੰਨ ਮਿਲ ਸੰਗਤ ਧੰਨ ਧੰਨ ਕਰੋ। ਜੇ ਸਤਿਗੁਰ ਲਗ ਪਾਈਏ ਸੋ ਸਤਿਗੁਰ ਸਿਮਰੋ ਨਰੋ ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਇਹ ਭਾਈ ਤੀਰਥਾ ਹੁਣ ਸਤਿਗੁਰ ਦੇ ਬਚਨ ਕਮਾਉਂਦਾ ਹੈ, ਇੱਕ ਬੋਲ ਇੱਕ ਤੋਲ ਰੱਖਿਆ, ਨਾਲ ਨਾਲ ਯਤਨ ਕਰਦਾ ਹੈ ਕਿ ਉਹਦੀ ਯਾਦ ਬਣੀ ਰਵੇ।
ਧੰਨ ਗੁਰੂ ਰਾਮਦਾਸ ਜੀ।
ਆਓ 2 ਮਿੰਟ ਅਸਲੀ ਹਾਜ਼ਰੀ ਲਗਾਈਏ, ਫਿਰ ਦਾਸ ਵੱਲੋਂ ਸਮਾਪਤੀ ਹੈ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅੱਜ ਭਾਈ ਤੀਰਥੇ ਤੇ ਕਿਰਪਾ ਹੋਣੀ ਸ਼ੁਰੂ ਹੋ ਗਈ। ਰੰਗ ਲਾਗਤ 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 ਹੈ। ਜਿਹੜੀ ਦਾਤ ਗੁਰੂ ਰਾਮਦਾਸ ਜੀ ਕੋਲੋਂ ਮੰਗਦਾ ਸੀ ਨਾ, ਚਿੱਤ ਚੈਨ ਵਿੱਚ ਆ ਜਾਵੇ। ਅੱਜ ਗੁਰਮੁਖੋ ਅੰਦਰ ਇਹਦੇ ਆਨੰਦ ਆ ਗਿਆ, ਖੇੜਾ ਆ ਗਿਆ, ਐਡੀ ਕਿਰਪਾ ਵਰਤੀ, ਹੋਰਨਾਂ ਨੂੰ ਜੋੜਨ ਵਾਲਾ ਬਣ ਗਿਆ। ਇਹਦੀ ਗਿਣਤੀ ਫਿਰ ਮੁਖੀ ਸਿੱਖਾਂ ਦੇ ਵਿੱਚ ਆਈ ਗੁਰਮੁਖੋ, ਸਨਮੁਖ ਸਿੱਖਾਂ ਦੇ ਵਿੱਚ ਇਹਦੀ ਗਿਣਤੀ ਆ ਗਈ। ਇਹਨਾਂ ਆਖਿਓ, ਭਾਈ ਗੁਰਚਰਨ ਸਿੰਘ ਨੇ ਆਖਿਆ, ਇਹਦੀ ਗਿਣਤੀ ਸਨਮੁਖ ਸਿੱਖਾਂ 'ਚ ਆ ਗਈ। ਫਿਰ ਭਾਈ ਗੁਰਦਾਸ ਜੀ ਨੇ 11ਵੀਂ ਵਾਰ ਤੇ 17ਵੀਂ ਪੌੜੀ 'ਚ ਭਾਈ ਤੀਰਥੇ ਦਾ ਜ਼ਿਕਰ ਕੀਤਾ ਜੇ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਸਨਮੁਖ ਭਾਈ ਤੀਰਥਾ। ਵੇਖੋ, ਸਨਮੁਖ ਦੇ ਵਿੱਚ ਇਹਦੀ ਗਿਣਤੀ ਆ ਗਈ। ਜਦੋਂ ਭਾਈ ਗੁਰਦਾਸ ਜੀ ਨੇ ਫਿਰ ਗੁਰੂ ਰਾਮਦਾਸ ਵੇਲੇ ਸਿੱਖ ਜਿਹੜੇ ਉਹਨਾਂ ਦੀ ਵਡਿਆਈ ਕੀਤੀ ਨਾ, ਸਭ ਤੋਂ ਪਹਿਲਾਂ ਭਾਈ ਤੀਰਥੇ ਦਾ ਫਿਰ ਜ਼ਿਕਰ ਕੀਤਾ ਜੀ। ਸਨਮੁਖ ਭਾਈ ਤੀਰਥਾ ਸੱਭਰਵਾਲ ਸਭੇ ਸਿਰਦਾਰਾ। ਸੱਭਰਵਾਲ ਨਗਰ ਦਾ ਸੀ ਗੁਰਮੁਖੋ। ਅੱਜ ਇਹ ਹੋਰਨਾਂ ਨੂੰ ਜੋੜਨ ਵਾਲਾ ਬਣ, ਕਿਰਪਾ ਕਿਹਦੀ? ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ
ਅੱਜ ਆਪਣੀ ਵੀ ਅਰਦਾਸ ਗੁਰੂ ਰਾਮਦਾਸ ਪਿਤਾ ਦੇ ਚਰਨਾਂ 'ਚ ਕਰਿਓ, ਅਰਦਾਸ ਗਰੀਬ ਦੀ ਵੀ। ਅਰਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।